ਸ੍ਰੀ ਹਰਗੋਬਿੰਦਪੁਰ ਸਾਹਿਬ ਗੁਜਰਾਂ ਦੀ ਪਰਾਲੀ ਨੂੰ ਲੱਗੀ ਅੱਗ ਨਗਰ ਕੌਂਸਲ ਦੇ ਕੋਲ ਫਾਇਰ ਬ੍ਰਿਗੇਡ ਗੱਡੀ ਹੁੰਦੀ ਤਾਂ ਨੁਕਸਾਨ ਦਾ ਬਚਾਅ ਹੋ ਸਕਦਾ ਸੀ ਅੱਜ ਦੇਰ ਸ਼ਾਮ ਸ੍ਰੀ ਹਰਗੋਬਿੰਦਪੁਰ ਸਾਹਿਬ ਗੁਜਰ ਪਾਈਚਾਰੇ ਵੱਲੋਂ ਡੰਗੜਾ ਲਈ ਇਕੱਠੀ ਕੀਤੀ ਪਰਾਲੀ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਦਿੰਦਿਆਂ ਮੱਖਣਦੀਨ ਪੁੱਤਰ ਹੁਸੈਨਦੀਨ ਵਾਸੀ ਸ੍ਰੀ ਹਰਗੋਬਿੰਦਪੁਰ ਸਾਹਿਬ ਨੇ ਦੱਸਿਆ ਕਿ ਲਗਭਗ 40 ਕਿੱਲਿਆਂ ਦੀ ਪਰਾਲੀ ਇਕੱਠੀ ਕੀਤੀ ਹੋਈ ਸੀ ਜਿਸ ਨੂੰ ਦੇਰ ਸ਼ਾਮ ਅੱਗ ਲੱਗ ਗਈ ਅਤੇ ਬਟਾਲਾ ਫਾਇਰ ਬ੍ਰਿਗੇਡ ਨੂੰ ਫੋਨ ਰਾਹੀਂ ਸੂਚਨਾ ਦਿੱਤੀ ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਪਰਾਲੀ ਪੂਰੀ ਤਰ੍ਹਾਂ ਸੜ ਚੁੱਕੀ ਸੀ ਲਗਭਗ 2 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਇਲਾਕੇ ਦੇ ਲੋਕਾਂ ਨੇ ਰੋਜ਼ ਸਾਇਰ ਕੀਤਾ ਕਿ ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਨਗਰ ਕੌਂਸਲ ਕੋਲ ਹੁੰਦੀ ਤਾਂ ਆਗ ਤੇ ਜਲਦੀ ਕਾਬੂ ਪਾਇਆ ਜਾ ਸਕਦਾ ਸੀ ਅਤੇ ਪਰਾਲੀ ਨੂੰ ਵੀ ਸੜਨ ਤੋਂ ਬਚਾਇਆ ਜਾ ਸਕਦਾ ਸੀ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਦੌਰਾਨ ਕਈ ਅਗਸਨੀ ਦੀਆਂ ਘਟਨਾਵਾਂ ਵਾਪਰ ਚੁਕੀਆਂ ਹਨ ਗੁਰਦਾਸਪੁਰ ਤੋਂ ਫਾਸਟ ਨਿਊਜ਼ 24 ਟੀਵੀ ਤੇ ਪੱਤਰਕਾਰ ਜਗੀਰ ਸਿੰਘ ਮਾਨ ਡਾਕਟਰ ਨਰਿੰਦਰ ਸਿੰਘ ਕੁਮਾਰ ਤੇ ਡਾਕਟਰ ਸਰਬਜੀਤ ਸਿੰਘ ਪਿੰਡਰ ਦੀ ਖਾਸ ਰਿਪੋਰਟ ਕਿੰਨਾ ਜ਼ਰਾ ਮੇਰਾ ਨਾਮ ਮੱਖਣ ਦੇ ਇਹ ਕਿੱਥੇ ਰਹਿਣ ਵਾਲੇ ਹੋ ਸ੍ਰੀ ਹਰਗੋਬਿੰਦਪੁਰ ਤੇ ਕੀ ਘਟਨਾ ਵਾਪਰੀ ਜੇ ਇਹ ਸਰ ਜੀ ਕੋਈ 6 ਵਜੇ ਨਾ ਕੋਈ ਪ੍ਰਾਲੀ ਨੂੰ ਅੱਗ ਲਾ ਗਿਆ ਸਾਨੂੰ ਤੇ ਪਤਾ ਹੀ ਲੱਗਾ ਸਾਡੇ ਡੰਗਰ ਉਧਾ ਪ੍ਰਾਲੀ ਖਾਂਦੇ ਸੀ ਪਹਿਲਾਂ ਤੇ ਉਹ ਮੁੰਡੇ ਦੇ ਖੜਿਆ ਸਿਰਫ ਪਾਣੀ ਡਾੜ ਵਾਸਤੇ ਤੇ ਮਗਰੋਂ ਕੋਈ ਅੱਗ ਲਾ ਗਿਆ ਹੂੰ ਕੋਈ ਸ਼ੱਕ ਕਿਸ ਤੇ ਸ਼ੱਕ ਸਾਰਾ ਜੇ ਮੌਕੇ ਦਾ ਤੇ ਕੋਈ ਪਤਾ ਨਹੀਂ ਕਿਸ ਦਾ ਚਲੋ ਵੇਖਾਂਗੇ ਜੀ ਕੋਈ ਪਤਾ ਲੱਗ ਗਿਆ ਤੇ ਬੰਦੇ ਦੇ ਦੇਖਾਂ ਉਹਦਾ ਸੋਤ ਕਿੰਨਾ ਕੁ ਨੁਕਸਾਨ ਹੋ ਗਿਆ ਜੀ 40 ਕਿੱਲੇ ਦੀ ਪ੍ਰਾਲੀ ਸੀ ਤੁਸੀਂ ਆਪ ਸਾਬ ਲੈ ਲਓ ਜੀ 2 ਲੱਖ ਦੀ 2 ਲੱਖ ਦੇ ਤਰਕੀਬਾ ਦਾ ਨੁਕਸਾਨ ਹੋ ਗਿਆ ਬਾਕੀ ਡੰਗਰ ਬਚਾਤਾ ਉਹ انسان ਬਚਾਈਓ ਬਚਾਈਆ ਇਨਸ਼ਾ ਅੱਲ ਇਹ ਨਾ ਚੰਦਰਪਾ ਹਰ ਸਾਲ ਹੀ ਨਾ ਮਤਲਬ ਐਰਕਾਂ ਇਹ ਸਤਵਾਂ ਸਾਲ ਵਾ ਜੀ ਹਰ ਸਾਲ ਹੀ ਨਾ ਸਾਡੇ ਨਾ ਮਤਲਬ ਕੋਈ ਨਾ ਕੋਈ ਕਦੀ ਡੰਗਰਾਂ ਦੇ ਕੋਲ ਨੂੰ ਅੱਗ ਲਾ ਜਾਂਦਾ ਵਾ ਕੋਈ ਪ੍ਰਾਲੀਆਂ ਨੂੰ ਅੱਗ ਲਾ ਜਾਂਦਾ ਵਾ ਤਿੰਨੇ ਤਿੰਨੇ 24 ਥਾਈਏ ਪ੍ਰਾਲੀ ਸਾਡੇ ਨੂੰ ਅੱਗ ਲਾਉਂਦਾ ਹੈ ਬੰਦਾ ਕੋਈ ਸ਼ਰਾਰਤੀ ਆ ਸਾਨੂੰ ਜੇ ਕਿਸੇ ਬੰਦੇ ਦੇ ਸ਼ੱਕ ਪਿਆਦੇ ਅਸੀਂ ਜਰੂਰ ਕਾਨੂੰਨ ਦੀ ਸਹਾਸਤਾ ਲਵਾਂਗੇ ਕੀ ਕੀ ਮੰਗ ਕਰਦੇ ਹਾਂ ਅਸੀਂ ਇਹੋ ਹੀ ਪ੍ਰਸ਼ਾਸਨਗਾਰੀ ਮੰਗ ਕਰਦੇ ਹਾਂ ਵੀ ਸਾਡੇ ਡੰਗਰਾਂ ਦੇ ਮਤਲਬ ਪੱਠੇ ਨਾਲ ਕੀ ਦੁਸ਼ਮਣੀ ਅਸੀਂ ਤੇ ਇਹੋ ਹੀ ਕਹਿੰਦੇ ਹਾਂ ਵੀ ਡੰਗਰਾਂ ਨਾਲ ਨਾ ਇਦਾਂ ਕਰੇ ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਹਿਲਾਂ ਡੰਗਰ ਸਾੜਤੇ ਹੀ ਤੇ ਫਿਰ ਉਤੋਂ ਪਹਿਲਾਂ ਵੀ ਇੱਕ ਵਾਰੀ ਪ੍ਰਾਲੀ ਸਾੜਤੀ 60 ਕਿੱਲਿਆਂ ਦੀ ਉਤੋਂ ਦੂਜੇ ਸਾਲ ਫੇਰ ਪ੍ਰਾਲੀ ਸਾੜਤੀ ਸਾਡੀ 40 ਕਿੱਲਿਆਂ ਦੀ ਆ ਹੁਣ ਫੇਰ 40 ਕਿੱਲਿਆਂ ਦੀ ਪ੍ਰਾਲੀ ਸਾੜਤੋ ਰਹਿੰਦੇ ਰਹੋ ਕੀ ਨਾ ਦਰਾ ਮੇਰਾ ਨਾਮ ਆਖਨਦੀ ਹੈ ਕਿਥੇ ਰਹਿਣ ਵਾਲੇ ਸ੍ਰੀ ਹਰਗੋਪੁਰ ਤੇ ਕੀ ਘਟਨਾ ਵਾਪਰੀ ਜੇ ਇਹ ਸਰ ਜੀ ਕੋਈ 6 ਵਜੇ ਨਾ ਕੋਈ ਪ੍ਰਾਲੀ ਨੂੰ ਅੱਗ ਲਾ ਗਿਆ ਕੋ ਸਾਨੂੰ ਤੇ ਪਤਾ ਨਹੀਂ ਲੱਗਾ ਸਾਡੇ ਡੰਗਰ ਉਧਰ ਪ੍ਰਾਲੀ ਖਾਂਦੇ ਸੀ ਪਹਿਲਾਂ ਤੇ ਉਹ ਮੁੰਡੇ ਨੇ ਖੜਿਆ ਸਿਰਫ ਪਾਣੀ ਡਾੜ ਵਾਸਤੇ ਤੇ ਮਗਰੋਂ ਕੋਈ ਅੱਗ ਲਾ ਗਿਆ ਹੂੰ ਖਸ਼ਾਕ ਕਿਹਦੇ ਸ਼ੱਕ ਸਾਰਾ ਜੇ ਮੌਕੇ ਦਾ ਤੇ ਕੋਈ ਪਤਾ ਨਹੀਂ ਕਿਸੇ ਦਾ ਚਲੋ ਵੇਖਾਂਗੇ ਜੀ ਕੋਈ ਪਤਾ ਲੱਗ ਗਿਆ ਤੇ ਬੰਦੇ ਦੇ ਦੇਖਾਂ ਉਧਰ ਕਿੰਨਾ ਕੁ ਨੁਕਸਾਨ ਹੋ ਗਿਆ ਜੀ 40 ਕਿੱਲੇ ਦੀ ਪ੍ਰਾਲੀ ਸੀ ਤੁਸੀਂ ਆਪ ਸਾਬ ਲੈ ਲਓ ਜੀ 2 ਲੱਖ ਦੀ ਦੋ ਲੱਖ ਦੀ ਤਰਕੀਬ ਸਾਡਾ ਨੁਕਸਾਨ ਹੋ ਗਿਆ ਬਾਕੀ ਡੰਗਰ ਬਚਾਤਾ ਨੁਕਸਾਨ ਬਚਾਈਓ ਬਚਾਈਆ ਅੰਸ਼ਾਹ ਅਹ ਇਹ ਨਾ ਚੰਦਰਪਾ ਹਰ ਸਾਲ ਹੀ ਨਾ ਮਤਲਬ ਐਰਕਾਂ ਇਹ ਸਤਵਾਂ ਸਾਲ ਵਾ ਜੀ ਹਰ ਸਾਲ ਹੀ ਨਾ ਸਾਡੇ ਨਾਲ ਮਤਲਬ ਕੋਈ ਨਾ ਕੋਈ ਕਦੀ ਡੰਗਰਾਂ ਦੇ ਕੋਲ ਨੂੰ ਅੱਗ ਲਾ ਜਾਂਦਾ ਵਾ ਕੋਈ ਪਰਾਲੀਆਂ ਨੂੰ ਅੱਗ ਲਾ ਜਾਂਦਾ ਵਾ ਤਿੰਨੇ ਤਿੰਨੇ 24 ਥਾਈਏ ਪਰਾਲੀ ਸਾਡੇ ਨੂੰ ਅੱਗ ਲਾਉਂਦਾ ਹੈ ਬੰਦਾ ਕੋਈ ਸ਼ਰਾਰਤੀ ਆ ਸਾਨੂੰ ਜੇ ਕਿਸੇ ਬੰਦੇ ਦੇ ਸ਼ੱਕ ਪਿਆ ਤਾਂ ਅਸੀਂ ਜਰੂਰ ਕਾਨੂੰਨ ਦੀ ਸਹਾਸਤਾ ਲਾਵਾਂਗੇ ਕੀ ਕੀ ਮੰਗ ਕਰਦੇ ਹਾਂ ਅਸੀਂ ਇਹੋ ਹੀ ਪ੍ਰਸ਼ਾਸਨਗਾਰੀ ਮੰਗ ਕਰਦੇ ਹਾਂ ਵੀ ਸਾਡੇ ਡੰਗਰਾਂ ਦੇ ਮਤਲਬ ਪੱਠੇ ਨਾਲ ਕੀ ਦੁਸ਼ਮਣੀ ਅਸੀਂ ਤੇ ਇਹੋ ਹੀ ਕਹਿੰਦੇ ਆਂ ਵੀ ਡੰਗਰਾਂ ਨਾਲ ਨਾ ਇਦਾਂ ਕਰੇ ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਤੇ ਪਹਿਲਾਂ ਡੰਗਰ ਸਾੜ ਤੇ ਹੀ ਤੇ ਫੇਰ ਉਸ ਤੋਂ ਪਹਿਲਾਂ ਵੀ ਇੱਕ ਵਾਰੀ ਪ੍ਰਾਲੀ ਸਾੜਤੀ 60 ਕਿੱਲਿਆਂ ਦੀ ਉਸ ਤੋਂ ਦੂਜੇ ਸਾਲ ਫੇਰ ਪ੍ਰਾਲੀ ਸਾੜਤੀ ਸਾਡੀ 40 ਕਿੱਲਿਆਂ ਦੀ ਆ ਹੁਣ ਫੇਰ 40 ਕਿੱਲਿਆਂ ਦੀ ਪ੍ਰਾਲੀ ਸਾੜਤੋ ਰਹਿਣ ਦੇ ਰੱਖੋ